ਉਦੋਂ ਦਾ ਆਪਣਾ ਪ੍ਰਧਾਨ ਮੰਤਰੀ ਕੋਲ ਜਿਹੜਾ ਫੋਨ ਸੀ, ਇਹਨਾਂ ਉਦੋਂ ਹੀ ਰੱਖ ਲਿਆ ਜਦੋਂ ਇਹਨੇ ਵੀਡੀਓ ਬਣਾਈ, ਪੱਠੇ ਵੱਢਦੇ ਨੇ ਵੀ ਮੈਨੂੰ ਪੁਲਿਸ ਪੁਲਿਸ ਪੈ ਗਈ, ਪੁਲਿਸ ਪੈ ਗਈ, ਤੇ ਵੀਡੀਓ ਨੇ ਬਣਾ ਲਈ ਤੇ ਉਦੋਂ ਹੀ ਇਹਨਾਂ ਨੇ ਉਹ ਇਹਦੇ ਤੋਂ ਦੂਜਾ ਮੋਬਾਈਲ ਫੜ ਲਿਆ। ਤੇ ਉਦੋਂ ਉਦੋਂ ਦਾ ਹੀ ਇਹਨਾਂ ਕੋਲ ਸੀ, ਉਦੋਂ ਹੁਣ ਜੋ ਮਰਜ਼ੀ ਉਹਦੇ ਭਰ ਲੈਣਾ ਹੁਣ ਆਪ।
ਉਹ ਸਾਰਿਆਂ ਦੇ ਮੋਬਾਈਲ, ਕੁਝ ਸਾਰੇ ਡਾਟੇ ਵੀ ਇਹਨਾਂ ਨੇ ਫਰੋਲੇ ਆ, ਉਦੋਂ ਹੀ ਸਭ ਕੁਝ ਕਰ ਲਿਆ ਸੀ। ਆਹ ਤੇ ਹੁਣ ਐਵੇਂ ਰਿਮਾਂਡ ਲੈਣ ਲਈ ਇੱਕ ਬਹਾਨੇਬਾਜ਼ੀ ਆ ਵੀ ਇਹਨਾਂ ਤੋਂ ਉਹ ਚੀਜ਼ ਰਿਕਵਰ ਕਰਨੀ, ਆਹ ਚੀਜ਼ ਰਿਕਵਰ ਕਰਨੀ ਆ। ਕੀ ਪਤਾ ਸਰਕਾਰ ਦੇ ਮਨ 'ਚ ਕੀ ਮਨਸ਼ਾ ਵਾ ਵੀ ਇਹਨਾਂ ਤੇ ਹੋਰ ਨਾ ਕੁਝ ਪਾਉਣ ਦੇ ਕੋਈ ਤਰੀਕੇ ਲੱਭੇ ਜਾਣ। ਬਾਕੀ ਇਹਨਾਂ ਡਿਟੇਲਾਂ ਵੀ ਲੈ ਲਈਆਂ ਹੋਈਆਂ ਨੇ ਸਾਰੀਆਂ ਮੋਬਾਈਲਾਂ ਦੀਆਂ, ਤੇ ਫੋਨ ਫਿਰ ਫੋਨ ਨਾਲ ਖੇਡਣਾ ਇਹਨਾਂ ਨੇ।
ਉਦੋਂ ਵੀ ਜਿਹੜਾ ਬਾਜੇਕੇ ਦੀ ਗੱਲ ਕਰੇ, ਇਹਦੀ ਤਾਂ ਉਸ ਟਾਈਮ ਤੇ ਵੀਡੀਓ ਚੱਲ ਰਹੀ, ਇਹ ਰੌਲਾ ਪਾ ਰਿਹਾ ਮੈਂ ਪੱਠੇ ਵੱਢਦਾ, ਮੈਨੂੰ ਪੁਲਿਸ ਪੈ ਗਈ ਆ। ਤੇ ਜਦੋਂ ਉਦੋਂ ਨਹੀਂ ਇਹਦੇ ਕੋਲ ਹਥਿਆਰ ਨਿਕਲਿਆ ਤੇ ਅੱਜ ਇਹਦੇ ਕੋਲ ਹਥਿਆਰ ਕੀ ਬਰਾਮਦ ਕਰਨਗੇ, ਤੁਸੀਂ ਆਪ ਹੀ ਦੱਸੋ। ਹਾਂ, ਦਾਤਰੀ ਜ਼ਰੂਰ ਹੋਊਗੀ ਪੱਠੇ ਵੱਢਣ ਵਾਲੀ ਇਹਦੇ ਕੋਲ ਜਿਹੜੀ ਹਥਿਆਰ ਆ, ਇਸ ਤੋਂ ਇਲਾਵਾ ਹੋਰ ਤਾਂ ਮੈਨੂੰ ਕੋਈ ਦਿਖਦਾ ਨਹੀਂ।
ਕੋਈ ਵੈਪਨ ਵਗੈਰਾ ਵੀ ਹੈਗੇ ਸੀ ਇਹਨਾਂ ਦੇ ਕੋਲ?
ਨਹੀਂ ਨਹੀਂ, ਸਾਡੇ ਘਰ ਤਾਂ ਤੁਸੀਂ ਜਾਂਦੇ ਜਾਂਦੇ ਜੇ ਵੇਖੋ ਮੀਡੀਆ ਵਾਲੇ, ਸਾਡੇ ਘਰ ਤਾਂ ਡੰਡਾ ਨਹੀਂ ਕਿਤੇ ਲੱਭਦਾ, ਮੈਪਲ ਸਾਡੇ ਕਿੱਥੋਂ ਆਏ?
ਸਰਕਾਰ ਅੱਜ ਵੀ ਕਿਸਾਨਾਂ ਨਾਲ ਵੀ ਧੱਕਾ ਕਰ ਰਹੀ ਆ। ਉਹ ਪਟਿਆਲੇ ਦੇ ਵਿੱਚ ਜਿਹੜੇ ਆਪਣੇ ਕਰਨਲ ਦੇ ਕੁੱਟਮਾਰ ਕੀਤੀ ਆ, ਕਿੰਨਾ ਧੱਕਾ ਕਰ ਰਿਹਾ ਆ। ਚਾਰ ਸਵੇਰੇ ਸਾਨੂੰ ਤਾਂ ਪਤਾ ਵੀ ਸਰਕਾਰ ਧੱਕਾ ਕਰਦੀ, ਸਾਡੇ ਨਾਲ ਤਾਂ ਪਹਿਲਾਂ ਵੀ ਕਰਦੀ ਆਈ ਆ ਤੇ ਅੱਜ ਵੀ ਕਰ ਰਹੀ ਆ, ਇਹਨਾਂ ਗਾਂਹ ਵੀ ਕਰਨਾ।
ਡੀਜੀਪੀ ਸਾਹਿਬ ਤੇ ਇਹ ਕਹਿ ਰਹੇ ਆ ਕਿ ਸਖਤ ਸਜ਼ਾਵਾਂ ਹੋ ਸਕਦੀਆਂ, ਕਿਉਂਕਿ ਅਜਨਾਲੇ ਵਾਲੇ ਕੇਸ ਦੇ ਵਿੱਚ ਸਜ਼ਾਵਾਂ ਵੀ ਹੋ ਸਕਦੀਆਂ ਵਾ, ਅਗਲੇ ਪਾਸੇ ਜੋ ਕਾਰਵਾਈ ਹੋ ਸਕਦੀ।
ਉਹ ਤਾਂ ਜੀ ਇਹਨਾਂ ਦੇ ਹੱਸ ਵਾਸੇ ਜੋ ਮਰਜ਼ੀ ਕਰ ਸਕਦੇ ਨੇ। ਜਿਹੜੇ ਮੁਲਾਜ਼ਮ ਨੇ ਇਹਨਾਂ ਦਾ ਹੁੰਦਾ ਹੈ ਵੀ ਉਤਲੇ ਨੇ ਜੋ ਆਖਣਾ ਉਹ ਹੋਣਾ ਹੈ।
ਵੈਪਨ ਰਿਕਵਰੀ ਦੀ ਗੱਲ ਹੋਈ ਹੈ, ਕੀ ਆਸਵੰਦ ਤੁਸੀਂ?
ਹੁਣ ਇਹ ਤਾਂ ਇਹਨਾਂ ਜਰਾ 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 ਇਹਨਾਂ ਧੱਕਾ ਹੀ ਕਰਨਾ ਜੋ ਕਰਨਾ ਹੈ, ਉਹਨਾਂ ਦੇ ਵਿੱਚ ਤਾਂ ਹੈਗਾ ਕੁਛ ਨਹੀਂ ਗਾ। ਹੁਣ ਆਪਾਂ ਇੱਕ ਜਿਵੇਂ ਆਂਦੇ ਨੇ ਸਿਆਣੇ ਆਂਦੇ ਨੇ, ਕੰਧ ਕੁੱਟ ਲਈ ਬੁੜੀ ਕੁੱਟ ਲਈ ਇੱਕ ਬਰਾਬਰ ਏ। ਤੇ ਹੁਣ ਮਤਲਬ ਵੀ ਜੇ ਇਹਨਾਂ ਵਾਪਸ ਜਾ ਕੇ ਉੱਥੇ ਤੰਗੀ ਦਿਆਂਗੇ, ਕੋਈ ਕੰਮ ਕਰਾਂਗੇ, ਤੇ ਹੁਣ ਜੇ ਉਹ ਜਿਵੇਂ ਆਂਦੇ ਸੂਲੀ ਤੇ ਬੰਦਾ ਚੜਾਇਆ ਵੀ ਉਹ ਤਾਂ ਨਜਾਇਜ਼ ਵੀ ਫਿਰ ਮੰਨੀ ਜਾਂਦਾ, ਕੁੱਟ ਤੋਂ ਡਰਦਾ ਮੈਂ ਆ ਵੀ ਕੀਤਾ ਆ ਵੀ ਕੀਤਾ।
ਅਜਨਾਲੇ ਕੋਰਟ ਦੇ ਬਿਲਕੁਲ ਸਾਹਮਣੇ ਆ ਸੱਤ ਨੌਜਵਾਨ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੇਸ਼ ਕਰਕੇ ਉਹਨਾਂ ਨੂੰ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਕੇ ਜਾਇਆ ਜਾ ਚੁੱਕਾ ਵਾ। ਇਸ ਟਾਈਮ ਦੇ ਉੱਤੇ ਅਜਨਾਲੇ ਕੋਰਟ ਤੋਂ ਪਰਿਵਾਰਕ ਮੈਂਬਰ ਜੁੜ ਚੁੱਕੇ ਜਿਹੜੇ ਨੌਜਵਾਨ ਆਏ ਸੀ। ਪ੍ਰਧਾਨ ਮੰਤਰੀ ਭਗਵੰਤ ਸਿੰਘ ਜਿਹੜੇ ਕਿ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਬਾਪੂ ਜੀ, ਮਿਲੇ ਹੋ ਪ੍ਰਧਾਨ ਮੰਤਰੀ ਨੂੰ ਤੁਸੀਂ?
ਨਹੀਂ, ਸਾਨੂੰ ਨਹੀਂ ਮਿਲਿਆ ਗਿਆ, ਅਸੀਂ ਤਾਂ ਵੇਖਿਆ ਵੀ ਨਹੀਂ ਗਿਆ। ਨਹੀਂ, ਉਹ ਤਾਂ ਅੱਗੇ ਉਹਨਾਂ ਗੱਡੀ ਲਾ ਦਿੱਤੀ, ਤੁਸੀਂ ਵੇਂਹਦੇ ਹੀ ਪਏ ਸੀ। ਜੇ ਮਾੜਾ ਮੋਟਾ ਕਿਤੇ ਸਰਾਹ ਜਾਂਦਾ ਸੀ, ਉਹਨਾਂ ਦੂਜੀ ਲਿਆ ਕੇ ਗੱਡੀ ਅੱਗੇ ਲਾ ਦਿੱਤੀ। ਮਿਲੇ ਨਹੀਂ ਉਹ ਬੁੱਕਾਂ ਨਾਲ ਗੁਰਮੀਤ ਤੇ ਕਲਸੀ ਤੇ ਚਾਚਾ ਜੀ ਮਾੜੇ ਵੇਖੇ ਨੇ ਅਸੀਂ। ਹਾਂ, ਦੂਜੇ ਨਹੀਂ ਹਨ ਦਿਸੇ।
ਅੱਛਾ, ਬੱਸ ਦੇ ਵਿੱਚੋਂ ਹੀ ਝਾਤੀ ਪਈ ਹੋਊਗੀ ਤੁਹਾਡੀ, ਹੈ ਨਾ? ਬੱਸ ਦੇ ਵਿੱਚ ਵੇਖਿਆ
ਬੱਸ ਦੇ ਵਿੱਚ ਜਦੋਂ ਅੱਗੇ ਕੋਰਟ ਦੇ ਕੋਲ ਗਏ ਨੇ, ਉੱਥੇ ਉਦੋਂ ਸਾਨੂੰ ਮਾੜਾ ਦਿਸਿਆ।
ਅੱਛਾ, ਪਹਿਲਾਂ ਤਾਂ ਇਹ ਦੱਸੋ ਕਿ ਡਿਬਰੂਗੜ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋਏ ਆ ਨੌਜਵਾਨ, ਹੁਣ ਆਸਵੰਦ ਹੋ ਤੁਸੀਂ ਕੀ ਹੋ ਸਕਦਾ ਰਿਹਾਈਆਂ ਹੋ ਜਾਣ, ਪਰ ਅੱਜ ਜਿਹੜਾ ਪੁਲਿਸ ਰਿਮਾਂਡ ਮਿਲਿਆ ਉਹਦੇ ਵਿੱਚ ਕਿਹਾ ਗਿਆ ਕਿ ਵੈਪਨ ਕਰਜੇ ਤੇ ਜਾਂ ਫੋਨ ਜਿਹੜੇ ਰਿਕਵਰ ਕਰਨੇ ਇਹਨਾਂ ਦੇ ਕੋਲ।
ਜਿਹੜੇ ਫੋਨ ਸੀ ਉਦੋਂ ਉਦੋਂ ਦੇ ਹੀ ਇਹਨਾਂ ਕੋਲ ਨੇ। ਉਦੋਂ ਦਾ ਆਪਣਾ ਪ੍ਰਧਾਨ ਮੰਤਰੀ ਕੋਲ ਜਿਹੜਾ ਫੋਨ ਸੀ ਇਹਨਾਂ ਉਦੋਂ ਹੀ ਰੱਖ ਲਿਆ, ਜਦੋਂ ਇਹਨੇ ਵੀਡੀਓ ਬਣਾਈ ਪੱਠੇ ਵੱਢਦੇ ਨੇ ਵੀ ਮੈਨੂੰ ਪੁਲਿਸ ਪੁਲਿਸ ਪੈ ਗਈ, ਪੁਲਿਸ ਪੈ ਗਈ, ਤੇ ਵੀਡੀਓ ਨੇ ਬਣਾ ਲਈ ਤੇ ਉਦੋਂ ਹੀ ਇਹਨਾਂ ਨੇ ਉਹ ਇਹਦੇ ਤੋਂ ਦੂਜਾ ਮੋਬਾਈਲ ਫੜ ਲਿਆ। ਤੇ ਉਦੋਂ ਉਦੋਂ ਦਾ ਹੀ ਇਹਨਾਂ ਕੋਲ ਸੀ, ਉਦੋਂ ਹੁਣ ਜੋ ਮਰਜ਼ੀ ਉਹਦੇ ਭਰ ਲੈਣਾ ਹੁਣ ਆਪਾਂ।
ਕੋਈ ਵੈਪਨ ਵਗੈਰਾ ਵੀ ਹੈਗੇ ਸੀ ਇਹਨਾਂ ਦੇ ਕੋਲ?
ਨਹੀਂ ਨਹੀਂ, ਸਾਡੇ ਘਰ ਤਾਂ ਤੁਸੀਂ ਜਾਂਦੇ ਜਾਂਦੇ ਜੇ ਵੇਖੋ ਮੀਡੀਆ ਵਾਲੇ, ਸਾਡੇ ਘਰ ਤਾਂ ਡੰਡਾ ਨਹੀਂ ਕਿਤੇ ਲੱਭਦਾ, ਮੈਪਲ ਸਾਡੇ ਕਿੱਥੋਂ ਆਏ?
ਪਰ ਅੱਜ ਜੋ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਮਤਲਬ ਕਿ ਸੌਰੀ, ਉਧਰੋਂ ਕਿਹਾ ਗਿਆ ਅੰਦਰ ਕਿ ਵੈਪਨ ਤੇ ਫੋਨ ਰਿਕਵਰ, ਤੁਹਾਡਾ ਫੋਨ ਜਿਹੜਾ ਪ- ਪ੍ਰਧਾਨ ਮੰਤਰੀ ਦਾ ਪਹਿਲੋਂ ਹੀ ਪ੍ਰਸ਼ਾਸਨ ਦੇ ਕੋਲ?
ਉਹ ਇਹਨਾਂ ਦੇ ਕੋਲ ਹੀ ਹੈ, ਜਿੱਦਾਂ ਜਦੋਂ ਫੜਿਆ ਉਹ। ਹਾਂ, ਇਹਨਾਂ ਨਹੀਂ ਪਤਾ ਸਾਨੂੰ ਬਠਿੰਡੇ ਰੱਖਿਆ ਕਿੱਥੇ ਰੱਖਿਆ, ਇਹਨਾਂ ਵੀ ਨਹੀਂ ਸਾਨੂੰ ਪਤਾ ਕਿੱਥੇ ਆ ਫੋਨ ਵੀ ਹੈਗਾ ਕਿਹਦੇ ਕੋਲ ਏ। ਤੇ ਜੋ ਇਹਨੂੰ ਇੱਕ ਦੋ ਵਾਰੀ ਪੁਲਿਸ ਵਾਲਿਆਂ ਪੁੱਛਿਆ, ਉਹ ਆਂਹਦੇ ਅਜੇ ਨਹੀਂ ਤੁਹਾਨੂੰ ਮਿਲਣਾ, ਜੇ ਉਹ ਤਾਂ ਉਹਦੀ ਜ਼ਮਾਨਤ ਹੋਵੇਗੀ, ਜਦੋਂ ਆਵੇਗਾ ਉਦੋਂ ਭਾਵੇਂ ਤੁਹਾਨੂੰ ਮਿਲੇ।
ਅੱਛਾ, ਇੱਕ ਤਸਵੀਰ ਜਿਹੜੀ ਪ੍ਰਧਾਨ ਮੰਤਰੀ ਦੀ ਬਾਹਰ ਆਈ ਆ, ਤੁਸੀਂ ਵੇਖੀ ਤਸਵੀਰ? ਉਹ ਜਿਹਦੇ ਦਾੜਾ ਪ੍ਰਕਾਸ਼ ਆ, ਗਾਤਰਾ ਉੱਪਰ ਦੀ ਪਾਇਆ ਹੋਇਆ?
ਹਾਂਜੀ, ਉਹ ਦੇਖੀ, ਉਹ ਮੀਡੀਆ 'ਚ ਆਈ ਹੋਈ, ਉਹ ਦੇਖੀ ਹੈ।
ਕਿੱਦਾਂ ਲੱਗਾ ਉਹ ਤਸਵੀਰ, ਕਿਵੇਂ ਦੀ ਲੱਗੀ? ਕਿਉਂਕਿ ਜਦੋਂ ਪਹਿਲੋਂ ਸੀ ਪੱਧਰੀ ਸਾਹਿਬ, ਉਹ ਕਟਿੰਗ ਸੀ ਉਹਨਾਂ ਦੀ, ਹੈ ਨਾ? ਅ, ਸਾਰੇ ਤੁਹਾਡੇ ਵਿੱਚ ਵਿਚਰਦੇ ਰਹੇ ਆ, ਤੁਸੀਂ ਵੇਖਦੇ ਰਹੇ ਹੋ। ਅ, ਭਾਈ ਹਰਜਿੰਦਰ ਸਿੰਘ ਦੇ ਭਰਾਤਾ ਵੀ ਇਸ ਟਾਈਮ ਸਾਡੇ ਨਾਲ, ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਤੁਸੀਂ ਸਾਰਿਆਂ ਨੇ ਤਸਵੀਰ ਵੇਖੀ ਸੀ, ਜਦੋਂ ਪ੍ਰਧਾਨ ਮੰਤਰੀ ਬਾਜੇਕੇ ਅੰਦਰ ਗਿਆ ਸੀ ਜੇਲ੍ਹ ਦੇ ਵਿੱਚ, ਉਦੋਂ ਕਟਿੰਗ ਸੀ, ਉਦੋਂ ਆਪ ਵੀਡੀਓ ਬਣਾਉਂਦਾ ਹੁੰਦਾ। ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤ ਛਕ ਲੈਂਦਾ, ਹਨਾ? ਅੰਮ੍ਰਿਤ ਛਕਣ ਤੋਂ ਬਾਅਦ ਹੁਣ ਜਿਹੜੀ ਤਸਵੀਰ ਆਈ ਆ, ਸਕੂਨ ਦਿੰਦੀ ਆ ਉਹ? ਵਧੀਆ ਲੱਗੀ ਤਸਵੀਰ ਉਹ?
ਨਹੀਂ, ਹੁਣ ਤਾਂ ਬਹੁਤ ਵਧੀਆ ਲੱਗੀ। ਹੁਣ ਤਾਂ ਐਂ ਲੱਗਦਾ ਜਿਵੇਂ ਵੱਡਾ ਜਥੇਦਾਰ ਹੁੰਦਾ, ਕ- ਕ- ਪਿੰਡ ਹੱਸਦੇ ਹੀ ਹੁੰਦੇ ਸੀ, ਇਹ ਤਾਂ ਐਂ ਜਿਵੇਂ ਵੱਡਾ ਜਥੇਦਾਰ। ਮੇਰੀ ਨੂੰਹ ਆਂਦੀ ਸੀ ਵੀ ਇਹਦੇ 'ਚ ਖਰੇ ਕੀ ਕੀ ਭਰਿਆ ਪਿਆ ਹੈ।
ਵੱਡਾ ਵੱਡਾ ਜਥੇਦਾਰ ਕਿਵੇਂ? ਮੈਂ
ਵੱਡਾ ਜਥੇਦਾਰ ਮਤਲਬ ਆਂਦੀ ਸੀ, ਹੁਣ ਵੇ ਦਾੜਾ ਦੂੜ ਪ੍ਰਛਾ ਪ੍ਰਕਾਸ਼ ਹੋਇਆ ਤੇ ਦਾ ਵੇਖ ਨੇ ਦੂਜਾ ਦਮਾਲਾ ਦਮੂਲਾ ਕਿੱਡਾ ਵਧੀਆ ਬੰਦਾ, ਚੋਲਾ ਪਾਇਆ, ਉੱਤੋਂ ਦੀ ਗਾਤਰਾ ਏ ਤੇ ਬਹੁਤ ਵਧੀਆ ਲੱਗਣ ਡਿਆ ਆ।
ਖੁਸ਼ ਸੀ ਪਰਿਵਾਰ ਜਦੋਂ ਤਸਵੀਰ ਵੇਖੀ ਕਿ ਬਹੁਤ ਵਧੀਆ ਲੱਗੀ ਤਸਵੀਰ ਉਹ?
ਹਾਂਜੀ, ਖੁਸ਼ ਤਾਂ ਹੈਗੇ ਹੀ ਹੈਗੇ ਆ, ਪਰ ਇਹਨਾਂ ਗੱਲਾਂ ਤੋਂ ਪ- ਪੁਲਿਸ ਦੀਆਂ ਤੋਂ ਨਹੀਂ ਖੁਸ਼ ਆ, ਜਿਹੜੇ ਰਿਮਾਂਡ ਮੰਗ ਲਾਉਂਦੇ ਘੜੀ ਘਮੂੜੀ ਕਰੀਆਂ ਦੇ ਨੇ, ਇਹਨਾਂ ਤੋਂ ਵੈਪਨ ਕਰਨੇ ਨੇ ਕਰੀਆਂ ਤੇ ਮੋਬਾਈਲ ਮੋਬਾਈਲ ਤਾਂ ਉਦੋਂ ਜੀ ਇਹਨਾਂ ਕੋਲ, ਜੇ ਕੋਈ ਲਾਇਸੈਂਸੀ ਹਥਿਆਰ ਹੈਗੇ ਉਹ ਵੀ ਇਹਨਾਂ ਕੋਲ ਹੀ ਨੇ।
ਇੱਕ ਚੀਜ਼ ਹੋਰ ਵੀ ਆ, ਡੀਜੀਪੀ ਸਾਹਿਬ ਤੇ ਇਹ ਕਹਿ ਰਹੇ ਆ ਕਿ ਸਖਤ ਸਜ਼ਾਵਾਂ ਹੋ ਸਕਦੀਆਂ, ਕਿਉਂਕਿ ਅਜਨਾਲੇ ਵਾਲੇ ਕੇਸ ਦੇ ਵਿੱਚ ਸਜ਼ਾਵਾਂ ਵੀ ਹੋ ਸਕਦੀਆਂ ਵਾ, ਅਗਲੇ ਪਾਸੇ ਜੋ ਕਾਰਵਾਈ ਹੋ ਸਕਦੀ।
ਉਹ ਤਾਂ ਜੀ ਇਹਨਾਂ ਦੇ ਹੱਸ ਵਾਸੇ ਜੋ ਮਰਜ਼ੀ ਕਰ ਸਕਦੇ ਨੇ। ਹੁਣ ਆਪਣਾ ਇੱਕ ਸੀਰੀ ਏ, ਉਹਨੂੰ ਆਪਾਂ ਜੋ ਮਰਜ਼ੀ ਉਹਦੇ ਤੋਂ ਕਰਾ ਸਕਨੇ ਆ, ਠੀਕ ਹੈ ਨਾ? ਅੱਜ ਉਹ ਜਿਹੜੇ ਢੰਗ ਨਾਲ ਮਰਜ਼ੀ ਕਿਸੇ ਨੂੰ ਆਦੀ ਉਹਦੇ ਪੱਠੇ ਵਾਲੇ, ਕਿਸੇ ਨੂੰ ਆਦੀ ਫਲਾਂ ਦਾ ਪਾਣੀ ਬੰਨ ਲਿਆ, ਆਪਾਂ ਜੋ ਮਰਜ਼ੀ ਉਹ ਆਪਣੇ ਦਬਾਅ ਥੱਲੇ ਆ ਸੀਰੀ। ਉਹ ਹਿਸਾਬ ਹੀ ਛੋਟੀਆਂ ਦਾ ਜਿਹੜੇ ਮੁਲਾਜ਼ਮ ਨੇ ਇਹਨਾਂ ਦਾ ਹੁੰਦਾ ਹੈ ਵੀ ਉਤਲੇ ਨੇ ਜੋ ਆਖਣਾ ਉਹ ਹੋਣਾ ਹੈ।
ਲੰਬੇ ਸਮੇਂ ਬਾਅਦ ਜਿਹੜਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਗਿਆ ਵਾ, ਅਜੇ ਅੰਮ੍ਰਿਤਪਾਲ ਸਿੰਘ ਉੱਥੇ ਆ, ਜੇ ਆਪਾਂ ਗੱਲ ਕਰੀਏ ਵਰਿੰਦਰ ਸਿੰਘ ਫੌਜੀ ਉੱਥੇ ਆ, ਪੱਪਲਪ੍ਰੀਤ, ਆਸਵੰਦ ਹੋ ਤੁਸੀਂ ਕਿ ਉਹ ਵੀ ਨੌਜਵਾਨ ਜਿਹੜੇ ਵਾਪਸ ਪੰਜਾਬ ਦੇ ਜੇਲ੍ਹਾਂ ਚ ਆਉਣਗੇ? ਨਾਲੇ ਉਹ ਖਡੂਰ ਸਾਹਿਬ ਤੋਂ ਐਮਪੀ ਚੁਣੇ ਹੋਏ ਨੁਮਾਇੰਦੇ ਆ ਭਾਈ ਅੰਮ੍ਰਿਤਪਾਲ ਸਿੰਘ।
ਨਹੀਂ, ਅਸੀਂ ਤਾਂ ਦੇਖਿਆ ਵੀ ਉਹਨਾਂ ਨੂੰ ਵੀ ਨਾਲ ਲਿਆਉਣਾ ਚਾਹੀਦਾ ਸੀ, ਨਹੀਂ ਛੱਡ ਕੇ ਆਉਣਾ ਚਾਹੀਦਾ। ਤੇ ਪਰ ਇਹ ਗਲਤੀ ਇਹਨਾਂ ਦੀ ਜਿਹੜੀ ਉਹਨਾਂ ਨਹੀਂ ਲਿਆਏ। ਚੱਲ ਆ ਉਹ ਵੀ ਜਾਣਗੇ। ਤੇ ਪਰ ਵੇਖ ਲਓ, ਦੋ ਲੱਖ ਤੇ ਉਹਨੂੰ ਸਾਢੇ ਚਾਰ ਲੱਖਾਂ ਦੇ ਵੋਟ ਪਈ ਤੇ ਦੋ ਲੱਖ ਤੇ ਜਿੱਤਿਆ ਹੈ। ਤੇ ਵੇਖੋ, ਆਹੋ, ਆ ਪੰਜਾਬ ਸਾਹਿਬ ਨੂੰ ਐਮਪੀਆਂ ਨਾਲ ਵੱਧ ਇਹਦੀ ਇਹਦੀ ਵੋਟ ਸੀ ਮਤਲਬ। ਤੇ ਵੇਖੋ, ਐਡੇ ਐਮਪੀ ਨੂੰ ਛੱਡਣ ਦੇ ਤੇ ਮੇਰੇ ਤੇਰੇ ਵਰਗਾ ਕੀ ਇੱਥੇ ਬਣੇਗਾ?
ਅੱਛਾ, ਇੱਕ ਚੀਜ਼ ਹੋਰ ਸੁਣੀ ਤੁਸੀਂ, ਦੋ ਤਿੰਨ ਦਿਨ ਪਹਿਲੋਂ, ਹਫਤਾ ਕੁ ਪਹਿਲੋਂ ਦੀ ਗੱਲ ਆ, ਇੱਕ ਕਰਨਲ ਨੂੰ ਕੁੱਟਮਾਰ ਜਿਹੜੀ ਹੋਈ ਆ ਪੰਜਾਬ ਦੇ ਵਿੱਚ, ਪਤਾ ਲੱਗਾ ਤੁਹਾਨੂੰ? ਕਰਨਲ ਤੇ ਉਹਦੇ ਮੁੰਡੇ ਨੂੰ ਕੁੱਟਮਾਰ ਹੋਈ ਸੀ।
ਆ ਇੱਥੇ ਹੁਣ ਮਤਲਬ ਇਹਨਾਂ ਭਾਊਆਂ ਹੀ ਪੁ- ਬ- ਦੱਸਿਆ, ਮੈਂ ਨਹੀਂ ਵੀਡੀਓ ਵੇਖੀ, ਇਹਨਾਂ ਪਤਾ ਹੋਵੇਗਾ, ਇਹਨਾਂ ਤੋਂ ਮਰ ਜਾਣਕਾਰੀ ਲੈ ਲਓ।
ਤੇ ਹੁਣ ਅਗਲੀ ਆਸਵੰਦ ਕੀ ਹੋ ਤੁਸੀਂ? ਚਾਰ ਦਿਨ ਬਾਅਦ ਪੁਲਿਸ ਰਿਮਾਂਡ ਮਿਲਣਾ ਵਾ, ਉਸ ਤੋਂ ਬਾਅਦ ਹੋ ਸਕਦਾ ਜੇਲ੍ਹ 'ਚ ਭੇਜ ਦਿੱਤਾ ਜਾਵੇ। ਆਸਵੰਦ ਹੋ? ਵਕੀਲ ਸਾਹਿਬ ਹੁਣੇ ਖਾਰਾ ਸਾਹਿਬ ਮਿਲੇ ਸੀ, ਕਹਿੰਦੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਰਿਹਾਈਆਂ ਵਾਸਤੇ ਵੀ, ਪਰ ਅਜੇ ਚਾਰ ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਫੋਨ ਰਿਕਵਰੀ ਦੀ ਗੱਲ ਹੋਈ ਆ, ਵੈਪਨ ਰਿਕਵਰੀ ਦੀ ਗੱਲ ਹੋਈ ਆ, ਕੀ ਆਸਵੰਦ ਹੋ ਤੁਸੀਂ?
ਹੁਣ ਇਹ ਤਾਂ ਇਹਨਾਂ ਜਰਾ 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 ਇਹਨਾਂ ਧੱਕਾ ਹੀ ਕਰਨਾ ਜੋ ਕਰਨਾ ਹੈ, ਉਹਨਾਂ ਦੇ ਵਿੱਚ ਤਾਂ ਹੈਗਾ ਕੁਛ ਨਹੀਂਗਾ। ਹੁਣ ਆਪਾਂ ਇੱਕ ਜਿਵੇਂ ਆਂਦੇ ਨੇ, ਸਿਆਣੇ ਆਂਦੇ ਨੇ, ਅਹ ਕੰਧ ਕੁੱਟ ਲਈ ਬੁੜੀ ਕੁੱਟ ਲਈ ਇੱਕ ਬਰਾਬਰ ਏ। ਤੇ ਹੁਣ ਮਤਲਬ ਵੀ ਜੇ ਇਹਨਾਂ ਵਾਪਸ ਜਾ ਕੇ ਉੱਥੇ ਤੰਗੀ ਦਿਆਂਗੇ, ਕੋਈ ਕੰਮ ਕਰਾਂਗੇ, ਤੇ ਹੁਣ ਜੇ ਉਹ ਜਿ- ਜਿਵੇਂ ਆਂਦੇ ਸੂਲੀ ਤੇ ਬੰਦਾ ਚੜਾਇਆ ਵੇ, ਉਹ ਤਾਂ ਨਜਾਇਜ਼ ਵੀ ਫਿਰ ਮੰਨੀ ਜਾਂਦਾ, ਕੁੱਟ ਤੋਂ ਡਰਦਾ ਮੈਂ ਆ ਵੀ ਕੀਤਾ, ਆ ਵੀ ਕੀਤਾ।
ਲੱਗਦਾ ਕੁੱਟ ਵੀ ਪੈ ਸਕਦੀ ਹੈ ਚਾਰ ਦਿਨ ਦੇ ਵਿੱਚ?
ਪੈ ਸਕਦੀ, ਅਸੀਂ ਤਾਂ ਨੇ ਪੈ ਸਕਦੀ ਵੀ ਸਾਰਾ ਕੁਝ ਹੋ ਸਕਦਾ, ਹੋ ਸਕਦਾ।
ਹਾਂਜੀ ਪੱਧਰੀ ਸਾਹਿਬ,
ਹਾਂਜੀ ਹਾਂਜੀ
ਕੀ ਲੱਗਦਾ ਤੁਹਾਨੂੰ ਰਿਮਾਂਡ, ਪੁਲਿਸ ਵੱਲੋਂ ਰਿਮਾਂਡ ਮਿਲਿਆ?
ਕਿਸੇ ਵੀ ਇਹਨਾਂ ਕੋਲ ਸਾਰੀ ਤਾਕਤ ਆ, ਇਹਨਾਂ ਦੇ ਕੋਲ ਆ, ਬੰਦੇ ਇਹਨਾਂ ਦੀ ਗ੍ਰਿਫਤ 'ਚ ਆ। ਇਹ ਥਰਡ ਡਿਗਰੀ ਵੀ ਇਸਤੇਮਾਲ ਕਰ ਸਕਦੇ ਕਿਸੇ ਤਰ੍ਹਾਂ ਦੇ ਵੀ ਹੋਰ ਚੀਜ਼ਾਂ ਪਾਉਣ ਵਾਸਤੇ ਜਾਂ ਕੋਈ ਚੀਜ਼ਾਂ ਮਨਾਉਣ ਵਾਸਤੇ ਧੱਕੇ ਨਾਲ ਹੀ।
ਪੱਧਰੀ ਸਾਹਿਬ, ਵੈਪਨ ਦੀ ਗੱਲ ਹੋ ਰਹੀ ਹੈ ਕਿ ਵੈਪਨ ਰਿਕਵਰ ਕਰਨੇ ਪ੍ਰਸ਼ਾਸਨ ਵੱਲੋਂ, ਜੋ ਇਧਰਲੇ ਪਾਸੇ ਵਕੀਲ ਸਾਹਿਬ ਨੇ ਕਿਹਾ ਹੋਊਗਾ ਕਿ ਇਹਨਾਂ ਤੋਂ ਵੈਪਨ ਰਿਕਵਰ ਕਰਨੇ ਆ, ਫੋਨ ਰਿਕਵਰ ਕਰਨੇ ਆ। ਬਾਜੇਕੇ ਦੇ ਪਿਤਾ ਜੀ ਕਹਿ ਰਹੇ ਕਿ ਫੋਨ ਤੇ ਪ੍ਰਧਾਨ ਮੰਤਰੀ ਉਦੋਂ ਹੀ ਫੜ ਲਿਆ ਸੀ ਜਦੋਂ ਉਹਨਾਂ ਨੂੰ ਫੜਿਆ ਗਿਆ ਸੀ, ਜਦੋਂ ਉਹ ਪੱਠੇ ਵੱਢਣ ਡਏ ਸੀ। ਉਹਨਾਂ ਕਿਹਾ ਸੀ ਕਿ ਇੱਕ ਵੀਡੀਓ ਵਾਇਰਲ ਵੀ ਹੋਈ ਸੀ, ਜਿਹਨੂੰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਚੁੱਕ ਵੀ ਲੈਂਦਾ। ਕਹਿੰਦੇ ਫੋਨ ਤੇ ਉਦੋਂ ਦਾ ਹੀ ਲੈ ਗਏ ਆ ਪ੍ਰਧਾਨ ਮੰਤਰੀ ਦਾ।
ਆ ਬਿਲਕੁਲ ਠੀਕ ਕਹਿ ਰਹੇ ਆ ਕਿ ਜਿੰਨੇ ਵੀ ਬੰਦੇ ਇਹਨਾਂ ਨੇ ਡਿਟੈਕਟ ਕੀਤੇ ਉਦੋਂ, ਉਹ ਸਾਰਿਆਂ ਦੇ ਮੋਬਾਈਲ ਕੁਝ ਸਾਰੇ ਡਾਟੇ ਵੀ ਇਹਨਾਂ ਨੇ ਫਰੋਲੇ ਆ, ਉਦੋਂ ਹੀ ਸਭ ਕੁਝ ਕਰ ਲਿਆ ਸੀ। ਆਹ ਤੇ ਹੁਣ ਐਵੇਂ ਰਿਮਾਂਡ ਲੈਣ ਲਈ ਇੱਕ ਬਹਾਨੇਬਾਜ਼ੀ ਆ ਵੀ ਇਹਨਾਂ ਤੋਂ ਉਹ ਚੀਜ਼ ਰਿਕਵਰ ਕਰਨੀ, ਆਹ ਚੀਜ਼ ਰਿਕਵਰ ਕਰਨੀ ਆ। ਕੀ ਪਤਾ ਸਰਕਾਰ ਦੇ ਮਨ 'ਚ ਕੀ ਮਨਸ਼ਾ ਵਾ ਵੀ ਇਹਨਾਂ ਤੇ ਹੋਰ ਨਾ ਕੁਝ ਪਾਉਣ ਦੇ ਕੋਈ ਤਰੀਕੇ ਲੱਭੇ ਜਾਣ। ਬਾਕੀ ਇਹਨਾਂ ਡਿਟੇਲਾਂ ਵੀ ਲੈ ਲਈਆਂ ਹੋਈਆਂ ਨੇ ਸਾਰੀਆਂ ਮੋਬਾਈਲਾਂ ਦੀਆਂ, ਤੇ ਫੋਨ ਫਿਰ ਫੋਨ ਨਾਲ ਖੇਡਣਾ ਇਹਨਾਂ ਨੇ।
ਸਾਡੇ ਨਾਲ ਖਾਸ ਸ਼ਖਸੀਅਤਾਂ ਜੁੜੀਆਂ ਹੋਈਆਂ, ਭਾਈ ਹਰਜਿੰਦਰ ਸਿੰਘ ਜਿੰਦਾ ਦੇ ਭਰਾਤਾ ਗਦਲੀ ਤੋਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਰੇ ਘਟਨਾਕ੍ਰਮ ਨੂੰ ਤੁਹਾਡੀ ਨਜ਼ਰ ਕਿਵੇਂ ਵੇਖਦੀ ਹੈ ਇਸ ਚੀਜ਼ ਨੂੰ?
ਇਹ ਸਰਕਾਰ ਮੇਰਾ ਵੀਰ ਸਾਰਿਆਂ ਨੂੰ ਧੱਕਾ ਕਰ ਰਹੀ ਆ। ਜਿੱਦਾਂ ਉਦੋਂ ਵੀ ਜਿਹੜਾ ਬਾਜੇਕੇ ਦੀ ਗੱਲ ਕਰੇ, ਇਹਦੀ ਤਾਂ ਉਸ ਟਾਈਮ ਤੇ ਵੀਡੀਓ ਚੱਲ ਰਹੀ, ਇਹ ਰੌਲਾ ਪਾ ਰਿਹਾ ਮੈਂ ਪੱਠੇ ਵੱਢਦਾ, ਮੈਨੂੰ ਪੁਲਿਸ ਪੈ ਗਈ ਆ। ਤੇ ਜਦੋਂ ਉਦੋਂ ਨਹੀਂ ਇਹਦੇ ਕੋਲ ਹਥਿਆਰ ਨਿਕਲਿਆ ਤੇ ਅੱਜ ਇਹਦੇ ਕੋਲ ਹਥਿਆਰ ਕੀ ਬਰਾਮਦ ਕਰਨਗੇ, ਤੁਸੀਂ ਆਪ ਹੀ ਦੱਸੋ। ਹਾਂ, ਦਾਤਰੀ ਜ਼ਰੂਰ ਹੋਊਗੀ ਪੱਠੇ ਵੱਢਣ ਵਾਲੀ ਇਹਦੇ ਕੋਲ ਜਿਹੜੀ ਹਥਿਆਰ ਆ, ਇਸ ਤੋਂ ਇਲਾਵਾ ਹੋਰ ਤਾਂ ਮੈਨੂੰ ਕੋਈ ਦਿਖਦਾ ਨਹੀਂ। ਸਰਕਾਰ ਅੱਜ ਵੀ ਕਿਸਾਨਾਂ ਨਾਲ ਵੀ ਧੱਕਾ ਕਰ ਰਹੀ ਆ। ਉਹ ਪਟਿਆਲੇ ਦੇ ਵਿੱਚ ਜਿਹੜੇ ਆਪਣੇ ਕਰਨਲ ਦੇ ਉਹ ਕੁੱਟਮਾਰ ਕੀਤੀ ਆ, ਕਿੰਨਾ ਧੱਕਾ ਕਰ ਰਹੇ ਆ। ਚਾਰ ਸਵੇਰੇ ਸਾਨੂੰ ਤਾਂ ਪਤਾ ਵੀ ਸਰਕਾਰ ਧੱਕਾ ਕਰਦੀ, ਸਾਡੇ ਨਾਲ ਤਾਂ ਪਹਿਲਾਂ ਵੀ ਕਰਦੀ ਆਈ ਆ ਤੇ ਅੱਜ ਵੀ ਕਰ ਰਹੀ ਆ, ਇਹਨਾਂ ਗਾਂਹ ਵੀ ਕਰਨਾ।
ਹੋਰ ਇਹਨਾਂ ਨੇ ਹਥਿਆਰ ਹਥੂਰ ਤੇ ਕੀ ਫੜਨੇ ਇਹਨਾਂ ਨੇ, ਸਿਰਫ ਇਹਨਾਂ ਕੋਲੋਂ ਪਾਉਣੇ ਆ।
ਇਸ ਟਾਈਮ ਜਿਹੜੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ ਚੋਂ ਆਏ ਆ, ਉਹ ਸੱਤ ਮੈਂਬਰਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਪਰ ਜਿਹੜੇ ਪੰਜਾਬ 'ਚ ਵੀ ਨੌਜਵਾਨ ਕੁਝ ਜੇਲ੍ਹਾਂ ਦੇ ਵਿੱਚ ਆ, ਉਹਨਾਂ ਦੇ ਵਿੱਚੋਂ ਵੀਰ ਸਾਡੇ ਨਾਲ, ਉਹਨਾਂ ਦੇ ਬੇਟੇ, ਤੁਹਾਡੇ ਬੇਟੇ ਆ ਜੀ ਇਸ ਟਾਈਮ ਜੇਲ੍ਹ ਦੇ ਵਿੱਚ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ
ਵਾਹਿਗੁਰੂ ਖਾਲਸਾ ਫਤਿਹ ਜੀ।
ਤੁਹਾਡੇ ਵੀ ਸ਼ਾਇਦ ਦੋ ਬੇਟੇ ਕਿ ਇੱਕ ਬੇਟਾ ਜੇਲ੍ਹ ਦੇ ਵਿੱਚ?
ਕਪੂਰਥਲੇ ਕੇ ਆ ਜੀ। ਹਾਂਜੀ।
ਅਜੇ ਰਿਹਾਈ ਨਹੀਂ ਹੋਈ ਉਹਨਾਂ ਦੀ। ਡਿਬਰੂਗੜ੍ਹ ਵਾਲੇ ਤੇ ਅੱਜ ਜੇਲ੍ਹ 'ਚ ਆਏ ਜਿਵੇਂ,
ਆ ਉਹ ਤੇ ਅੱਜ ਆ ਗਏ ਆ, ਬਾਕੀ ਜਿਹੜੇ ਇੱਥੋਂ ਵਾਲੇ ਉਹਨਾਂ ਦਾ ਕੋਈ ਨਹੀਂ ਹਾਲੇ ਮਾਈ ਬਾਪ ਕੋਈ।
ਤੇ ਜਿੰਨੇ ਵੀ ਨੌਜਵਾਨ ਸੀ ਪੰਜਾਬ ਦੀਆਂ ਜੇਲ੍ਹਾਂ 'ਚ, ਜੇ ਕਿਸੇ ਦੀ ਰਿਹਾਈ ਨਹੀਂ ਹੋਈ,
ਕਿਸੇ ਦੀ ਨਹੀਂ ਹੋਈ ਜੀ ਹਾਲੇ।
ਕੀ ਕਾਰਵਾਈ ਕੀ ਚੱਲ ਰਹੀ ਹੈ ਉਹਨਾਂ ਦੀ ਅਗਲੇ ਪਾਸੇ ਹੁਣ?
ਕਾਰਵਾਈ ਤੇ ਹੁਣ ਮਤਲਬ ਕਰਨ ਬਹਿਸਬਾਜ਼ੀ ਹੋਣ ਦੀ, ਪਰ ਹਾਲੇ ਕੋਈ ਲੱਛਣ ਨਹੀਂ ਜਾਪਣ ਦਿਆ ਕੋਈ।
ਅੱਜ ਤੁਸੀਂ ਆਏ ਹੋ, ਜਦੋਂ ਸੱਤ ਨੌਜਵਾਨਾਂ ਨੂੰ ਪੇਸ਼ ਕੀਤਾ ਗਿਆ ਵਾ, ਕੀ ਆਸਵੰਦ ਹੋ ਅਗਲੇ ਪਾਸੇ ਹੁਣ ਤੁਸੀਂ ਚਾਰ ਦਿਨ ਬਾਅਦ ਫਿਰ ਇਸੇ ਪੇਸ਼ ਕੀਤਾ ਜਾਣਾ?
ਆਹ ਤੇ ਸਰਾਸਰ ਧੱਕਾ ਹੀ ਕਰਨ ਦੀ ਜੀ ਸਰਕਾਰ। ਇਹਨਾਂ ਵਿਚਾਰਿਆਂ ਕੋਲ ਜਿਹੜੇ ਮਤਲਬ ਦੋ ਸਾਲ ਤੇ ਅੱਗੇ ਹੋ ਗਏ, ਹੁਣ ਇਹਨਾਂ ਕੋਲ ਕੀ ਲੱਭਣਾ ਹੈ ਹੀ ਕੱਖ ਨਹੀਂ ਗਾ ਤੇ ਧੱਕੇ ਨਾਲ ਜੋ ਮਰਜ਼ੀ ਕਰੀ ਜਾਣ।
ਧੰਨਵਾਦ ਜੀ। ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਜੁੜੇ ਸੀ, ਸ਼ਮਸ਼ੇਰ ਸਿੰਘ ਪੱਧਰੀ ਜੁੜੇ ਸੀ, ਹਰਜਿੰਦਰ ਸਿੰਘ ਜਿੰਦਾ ਦੇ ਭਰਾਤਾ ਜੀ ਸਾਡੇ ਨਾਲ ਸੀ ਤੇ ਵੀਰ ਸਾਡੇ ਨਾਲ ਸੀ ਜਿਨ੍ਹਾਂ ਦਾ ਬੇਟਾ ਇਸ ਟਾਈਮ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ। ਉਹਨਾਂ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਇਸ ਟਾਈਮ ਦੇ ਉੱਤੇ। ਦੋ ਸਾਲ ਤੋਂ ਉਹ ਨੌਜਵਾਨ ਜੇਲ੍ਹਾਂ ਦੇ ਵਿੱਚ ਸੀ, ਜੇ ਦੋ ਸਾਲ ਤੋਂ ਕੋਈ ਰਿਕਵਰੀ ਨਹੀਂ ਹੋਈ ਤੇ ਅੱਜ ਕਿਹੜੀ ਰਿਕਵਰੀ ਆ ਕਿ ਜਿਹੜੀ ਕਰਨ ਵਾਸਤੇ ਪ੍ਰਸ਼ਾਸਨ ਲੈ ਕੇ ਜਾ ਚੁੱਕਾ ਵਾ। ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਨੇ ਕਿਹਾ ਕਿ ਉਹਦਾ ਫੋਨ ਤੇ ਉਦੋਂ ਲੈ ਲਿਆ ਸੀ। ਹਾਂ, ਦੂਜੇ ਪਾਸੇ ਹਰਜਿੰਦਰ ਸਿੰਘ ਜਿੰਦਾ ਦੇ ਭਰਾਤਾ ਨੇ ਕਿਹਾ ਕਿ ਉਹਦੇ ਕੋਲੋਂ ਸ਼ਾਇਦ ਦਾਤਰੀ ਤੇ ਫੜੀ ਜਾ ਸਕਦੀ ਆ, ਹੋਰ ਕਿਹੜਾ ਹਥਿਆਰ ਸੀ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਤੋਂ ਲਿਆ ਜਾਣਾ। ਦੇਖਦੇ ਹਾਂ, ਚਾਰ ਦਿਨ ਦਾ ਪੁਲਿਸ ਰਿਮਾਂਡ ਆ, ਉਸ ਪੁਲਿਸ ਰਿਮਾਂਡ ਤੋਂ ਬਾਅਦ ਦੇ ਵਿੱਚ ਫਿਰ ਅਦਾਲਤ 'ਚ ਪੇਸ਼ ਕੀਤਾ ਜਾਣਾ, ਕਿਹੜੀਆਂ ਰਿਕਵਰੀਆਂ ਹੁੰਦੀਆਂ ਵਾ। ਕੋਸ਼ਿਸ਼ ਕਰਾਂਗੇ ਇਹ ਅਪਡੇਟ ਤੁਹਾਨੂੰ ਦਿੰਦੇ ਰਹੀਏ। ਜੁੜੇ ਰਹੋ ਅਕਾਲ।